ਆ ਵੇਖੋ ਤੋੜੇ ਪਾਉਣ ਡਏ ਆ, ਪੰਜਾਹ ਸੱਠ ਟਰਾਲੀਆਂ ਤੋੜਿਆਂ ਦੀਆਂ ਪਾਤੀਆਂ ਮਿੱਟੀ ਭਰ ਭਰ ਕੇ, ਤੇ ਕੱਲ੍ਹ ਨੂੰ ਪ੍ਰਬੰਧ ਕਰਾਂਗੇ ਹੋਰ ਵੱਡੇ ਲਿਆਵਾਂਗੇ ਪੋਕਲੈਨ ਜੀ, ਉਹਦੇ ਨਾਲ ਬੰਨ੍ਹ ਬੰਨ੍ਹ ਕੇ ਤੇ ਫਿਰ ਜਾਲ ਲਾਵਾਂਗੇ, ਜਾਲ ਦੇ ਨਾਲ ਤੋੜ ਹੀ ਕੁਛ ਸਫੈਦਿਆਂ 'ਚ ਸਪੋਰਟ ਦੇ ਕੇ ਫਿਰ ਸਹਿਜੇ ਸਹਿਜੇ ਜਿਹੜਾ ਉਹ ਕੰਮ ਨੂੰ ਸੇਵਾ ਜਿਹੜੀ ਅਗਾਂਹ ਵੱਧਦੀ ਜਾਏਗੀ।
ਇਹ ਤੋੜੇ ਤੋੜਿਆਂ 'ਚ ਕੀ ਹੈ ਜੀ? ਅੱਛਾ ਜੀ। ਤੇ
ਕਾਰ ਕੱਲ੍ਹ ਦੀ ਤੇ ਨਹੀਂ ਆਈ ਤੇ ਆਉਣ ਵਾਲੇ ਸਮੇਂ 'ਚ ਭਾਵੇਂ ਆਵੇ, ਹੁਣ ਕੱਲ੍ਹ ਤੱਕ ਸ਼ਾਇਦ ਆਉਣ। ਸਾਰੇ ਜਥੇਬੰਦੀਆਂ ਨੇ ਇਸ ਹੜ੍ਹ ਦੇ ਵਿੱਚ ਸਾਰੇ ਇਲਾਕੇ ਨੂੰ ਸਹਿਯੋਗ ਦਿੱਤਾ।
ਪੰਜਾਬ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ ਤੇ ਖਾਸ ਕਰਕੇ ਪੂਰਾ ਅਜਨਾਲਾ ਖੇਤਰ ਜਿਹੜਾ ਹੈ ਇਸ ਵੇਲੇ ਹੜ੍ਹ ਦੀ ਮਾਰ ਦੇ ਵਿੱਚ ਹੈ। ਤਾਂ ਸਭ ਤੋਂ ਵੱਡਾ ਕਾਰਨ ਹੈ ਕਿ ਆਖਿਰਕਾਰ ਇਹ ਪਾਣੀ ਆਇਆ ਕਿਸ ਤਰ੍ਹਾਂ ਔਰ ਇਸ ਪਾਣੀ ਦਾ ਹੱਲ ਕੀ ਹੈ। ਤੇ ਅਸੀਂ ਇਸ ਵੇਲੇ ਘੋਨੇਵਾਲ ਵਿਖੇ ਮੌਜੂਦ ਹਾਂ ਤਾਂ ਇਹ ਉਹ ਜਗ੍ਹਾ ਹੈ ਜਿੱਥੋਂ ਕਿ ਬੰਨ੍ਹ ਟੁੱਟਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਹੁਣ ਇਸ ਬੰਨ੍ਹ ਨੂੰ ਪੂਰਨ ਦੀ, ਮਤਲਬ ਇਸ ਨੂੰ ਬਣਾਉਣ ਦੀ ਜਿਹੜੀ ਸੇਵਾ ਹੈ ਉਹ ਸਿੱਖ ਸੰਗਤਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੇ ਤਸਵੀਰਾਂ ਤੁਹਾਨੂੰ ਅਸੀਂ ਇਸੇ ਉਸ ਬੰਨ੍ਹ ਦੀਆਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਤਕਰੀਬਨ ਦੋ ਸੌ ਮੀਟਰ ਦੇ ਆਸ-ਪਾਸ ਦਾ ਇਹ ਤਕਰੀਬਨ ਬੰਨ੍ਹ ਹੈ, ਜੋ ਕਿ ਇੱਕ ਸਾਈਡ ਉਧਰ ਹੈ ਤੇ ਦੂਸਰੀ ਸਾਈਡ ਇੱਧਰ ਹੈ। ਤਾਂ ਇਹਦੇ ਵਿੱਚ ਜਿਹੜਾ ਪਾੜ ਪਿਆ ਹੈ ਤਕਰੀਬਨ ਦੋ ਸੌ ਮੀਟਰ ਦੇ ਲਗਭਗ ਦਾ ਪਾੜ ਹੈ, ਜਿਸ ਨੂੰ ਕਿ ਭਰਨ ਦਾ ਕੰਮ ਹੁਣ ਸ਼ੁਰੂ ਕੀਤਾ ਜਾ ਰਿਹਾ, ਕਿਉਂਕਿ ਇਸ ਰਸਤੇ ਰਾਹੀਂ ਜਿਹੜਾ ਪਾਣੀ ਹੈ ਜਿਹੜਾ ਆ ਰਿਹਾ ਹੈ ਉਹ ਅਜਨਾਲੇ ਦੇ, ਰਮਦਾਸ ਦੇ ਅਤੇ ਹੋਰ ਜਿਹੜੇ ਖੇਤਰ ਨੇ ਉਹਨਾਂ 'ਚ ਜਾਂਦਾ ਨਜ਼ਰ ਆ ਰਿਹਾ ਹੈ। ਤਾਂ ਇਸ ਦੇ ਪਿੱਛੇ ਦੂਰ ਜਿਹੜਾ ਹੈ ਰਾਵੀ ਦਰਿਆ ਹੈ, ਜਿਹੜੀ ਰਾਵੀ ਦਰਿਆ ਦਾ ਜਿਹੜਾ ਪਾਣੀ ਹੈ ਉਹ ਇੱਧਰੋਂ ਆਇਆ ਔਰ ਜਦੋਂ ਇਸ ਤੁੱਸੀ ਦੇ ਨਾਲ ਅੱਗੇ ਜਾਣਾ ਸੀ ਲੇਕਿਨ ਉਹ ਅੱਗੇ ਨਹੀਂ ਜਾ ਸਕਿਆ ਔਰ ਬੰਨ੍ਹ ਟੁੱਟ ਗਿਆ, ਜਿਹਦੇ ਨਾਲ ਕਿ ਕਿਸਾਨ ਵੀਰਾਂ ਦੇ ਖੇਤਾਂ 'ਚ ਪਾਣੀ ਆ ਗਿਆ। ਤਾਂ ਤੁਸੀਂ ਵੇਖੋ ਇਸ ਵੇਲੇ ਤਸਵੀਰਾਂ 'ਚ ਕਿ ਕਿਸ ਰਫ਼ਤਾਰ ਨਾਲ ਪਾਣੀ ਚੱਲ ਰਿਹਾ ਹੈ ਤੇ ਇੱਥੇ ਕਾਰ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੇਖੋ ਕਿ ਕਿਵੇਂ ਬੰਨ੍ਹ ਬੰਨ੍ਹ ਪੂਰਨ ਦਾ ਕੰਮ ਜਿਹੜਾ ਇੱਥੇ ਕੀਤਾ ਜਾ ਰਿਹਾ ਹੈ। ਤਾਂ ਇਹ ਕੰਮ ਫਿਰ ਸਵਾਲ ਹੈ ਕਿ ਸਰਕਾਰਾਂ ਨਹੀਂ ਬਲਕਿ ਸਿੱਖ ਜਥੇਬੰਦੀਆਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਤਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੀ ਹੈ ਜੀ ਸਥਿਤੀ ਇਸ ਵੇਲੇ?
ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਹਜ਼ਾਰਾ ਸਿੰਘ, ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਵਸੋਏ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਜਿਹੜੇ ਕਾਰ ਸੇਵਾ ਚਲਾ ਰਹੇ ਸੰਗਤਾਂ ਦੇ ਸਹਿਯੋਗ ਦੇ ਨਾਲ।
ਜੀ? ਇੱਥੇ ਇੱਥੇ ਹੁਣ ਕੀ ਕੀਤਾ ਜਾ ਰਿਹਾ, ਅੱਜ ਕੀ ਸੇਵਾ ਸ਼ੁਰੂ ਹੋਈ
ਇਹਦੇ ਵਿੱਚ ਅੱਜ ਤੇ ਸੇਵਾ ਆਰੰਭ ਹੋਈ ਆ ਇਹਨੂੰ ਬੰਨ੍ਹ ਲਾਉਣ ਵਾਸਤੇ, ਉੱਥੋਂ ਲੈ ਕੇ ਅੱਜ ਜਿੰਨਾ ਟੁੱਟਾ ਵਾ ਇਹਦੇ ਤੱਕ ਤੋੜ ਹੀ।
ਜੀ? ਤੇ ਇਹ ਕਿੰਨੇ?
ਇਹ ਜਿਹੜਾ ਪਾਣੀ ਜਾ ਰਿਹਾ ਜਿਹੜਾ ਇਹ ਮਾਰ ਬਹੁਤ ਪਿੱਛੇ ਮਾਰ ਰਿਹਾ ਤੇ ਉਹਨਾਂ ਦੇ ਵੀ ਬੰਨ੍ਹ ਜ਼ਰੂਰੀ ਹੈ ਬੰਨੋ ਤੇ।
ਹਾਂਜੀ, ਹੂੰ
ਇਹ ਕਰਕੇ ਬਾਬਿਆਂ ਨੇ ਅਰਦਾਸ ਬੇਨਤੀ ਕੀਤੀ ਗੁਰੂ ਸਾਹਿਬ ਅਗਾੜੀ ਕਿ ਕਾਰਜ ਰਾਸ ਹੋਣ ਸੰਗਤਾਂ ਦੇ ਸਹਿਯੋਗ ਦੇ ਨਾਲ।
ਤੇ ਇਹ ਬਾਬਾ ਜੀ ਇਹ ਬੰਨਿਆ ਜਾਏਗਾ? ਕਿਉਂਕਿ ਕਾਫੀ ਲੰਬਾ ਬੰਨ ਹੈ, ਜਿੱਦਾਂ ਦੋ ਢਾਈ ਸੌ ਮੀਟਰ ਦਾ ਅਸੀਂ ਆਂਕਲਨ ਕਰ ਰਹੇ ਹਾਂ ਕਿ ਐਡਾ ਵੱਡਾ ਬੰਨ ਹੈ, ਕਿਆ ਬੰਨਿਆ ਜਾਏਗਾ?
ਇਹ ਜਿਹੜੀ ਕਾਰ ਸੇਵਾ ਵਾਹਿਗੁਰੂ ਜੀ, ਇਹ ਤੇ ਹਜ਼ਾਰ ਹਜ਼ਾਰ ਕਿਲੋਮੀਟਰ ਦੇ ਬੰਨ ਬੰਨ ਦਿੰਦੀ, ਇਹ ਤਾਂ ਕੁਛ ਵੀ ਨਹੀਂ ਹੈ। ਕਾਰ ਸੇਵਾ ਮੈਂ ਬੜਾ ਵੱਡਾ ਪੰਥ ਹੈ, ਇਹ ਬਾਬੇ ਗੁਰਮੁਖ ਸਿੰਘ ਤੋਂ ਲੈ ਕੇ ਬਾਬਾ ਜੀਵਨ ਸਿੰਘ ਜੀ, ਬਾਬਾ ਹਰੀ ਸਿੰਘ, ਸਾਰਿਆਂ ਤੋਂ, ਇਹ ਵੱਡੇ ਸੰਤਾਂ ਤੋਂ ਲੈ ਕੇ ਕਾਰ ਸੇਵਾ ਜਿਹੜੀ ਇਹ ਚੱਲ ਰਹੀ ਹੈ। ਪੁਲ ਵੀ ਉਹਨਾਂ ਬਣਾਏ ਆ, ਉਹਨਾਂ ਗੁਰਦੁਆਰੇ ਵੀ ਬਣਾਏ ਆ, ਦੀਵਾਨ ਹਾਲ ਵੀ, ਲੰਗਰ ਹਾਲ ਵੀ, ਸਾਰੀ ਸੇਵਾ ਜਿਹੜੀ ਤੇ ਅੱਜ ਉਹਨਾਂ ਦੇ ਸੋਏ ਜਥੇਦਾਰ ਆ ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਉਹਨਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਅੱਜ ਇਹ ਪੁਲ ਦੀ।
ਅੱਛਾ, ਇਹ ਬਾਬਾ ਜੀ ਇਹਦੇ 'ਚ ਕੀ ਕੀ ਸਮਾਨ ਜਿਹੜਾ ਇਹਦੇ 'ਚ ਲਗਾਇਆ ਜਾ ਰਿਹਾ?
ਅਜੇ ਤੇ ਸਮਾਨ ਇਹਦੇ ਵਿੱਚ ਹੀ ਹੈ,
ਕਿਉਂਕਿ ਇਹ ਜਿੰਨਾ ਪਾਣੀ ਦਾ ਰਫਤਾਰ ਅਸੀਂ ਵੇਖ ਰਹੇ ਹਾਂ, ਤੇ ਇਹਦੇ ਵਿੱਚ ਕੀ ਕੀ ਬੰਨ ਕਿਵੇਂ ਪੂਰਿਆ ਜਾ ਰਿਹਾ?
ਇਹਦੇ ਵਿੱਚ ਬੰਨ ਇਹ ਆ ਵੀ ਆਹ ਵੇਖੋ ਤੋੜੇ ਪਾਉਣ ਡਏ ਆ, ਪੰਜਾਹ ਸੱਠ ਟਰਾਲੀਆਂ ਤੋੜਿਆਂ ਦੀਆਂ ਪਾਤੀਆਂ ਮਿੱਟੀ ਭਰ ਭਰ ਕੇ, ਤੇ ਕੱਲ੍ਹ ਨੂੰ ਪ੍ਰਬੰਧ ਕਰਾਂਗੇ ਹੋਰ ਵੱਡੇ ਲਿਆਵਾਂਗੇ ਪੋਕਲੈਨ ਜੀ, ਉਹਦੇ ਨਾਲ ਬੰਨ ਬੰਨ ਕੇ ਤੇ ਫਿਰ ਜਾਲ ਲਾਵਾਂਗੇ, ਜਾਲ ਦੇ ਨਾਲ ਤੋੜ ਹੀ ਕੁਛ ਸਫੈਦਿਆਂ ਦੀ ਸਪੋਰਟ ਦੇ ਕੇ ਫਿਰ ਸਹਿਜੇ ਸਹਿਜੇ ਜਿਹੜਾ ਉਹ ਕੰਮ ਨੂੰ ਸੇਵਾ ਜਿਹੜੀ ਅਗਾਂਹ ਵੱਧਦੀ ਜਾਏਗੀ।
ਇਹ ਤੋੜੇ ਤੋੜਿਆਂ 'ਚ ਕੀ ਹੈ ਜੀ? ਮਿੱਟੀ। ਅੱਛਾ ਜੀ। ਹੂੰ ਤੇ ਕਿੰਨੇ ਕੁ ਦਿਨਾਂ ਦਾ ਸਮਾਂ ਲੱਗੇਗਾ ਇਹ 'ਚ?
ਇਹ ਵੇਖੋ ਹੁਣ ਪਾਣੀ ਕੱਲ੍ਹ ਤਾਂ ਬਹੁਤ ਜ਼ਿਆਦਾ ਘੱਟ ਹੀ, ਅੱਜ ਪਾਣੀ ਬੜਾ ਵੱਧ ਗਿਆ, ਦੋ ਤਿੰਨ ਫੁੱਟ ਪਾਣੀ ਜਿਹੜਾ ਉੱਚੇ ਹੋ ਗਿਆ। ਕੱਲ੍ਹ ਤਾਂ ਬਿਲਕੁਲ ਹੈ ਹੀ ਨਹੀਂ ਪਾਣੀ ਜਦੋਂ ਇੱਥੇ ਮਤਾ ਪਿਆ ਵਾ।
ਹੂੰ
ਬਾਬਾ ਜੀ ਆਏ ਸਤਨਾਮ ਸਿੰਘ, ਜਦੋਂ ਵੇਖਿਆ ਪਾਣੀ ਬਹੁਤ ਥੱਲੇ ਸੀ, ਅੱਜ ਪਾਣੀ ਬਹੁਤ ਉੱਤੇ ਹੋ ਗਿਆ। ਵੇਖੋ ਲੱਗ ਜੂਗੇ ਕੋਈ ਦਸ ਵੀਹ ਦਿਨ ਜਾਂ ਮਹੀਨਾ ਵੀ ਲੱਗ ਸਕਦਾ, ਦਸ ਦਿਨ ਵੀ, ਜਿੰਨੇ ਸੰਗਤ ਦੇ ਸੰਯੋਗ ਦੇ ਨਾਲ ਹੀ ਹੈ।
ਅੱਛਾ,
ਜਿੰਨੀ ਸੰਗਤ ਮਗਰੋਂ ਸੇਵਾ ਲਈ ਆਊਗੀ ਗਾਂਹ ਫਿਰ ਬਾਬੇ ਵਾਹਿਗੁਰੂ ਵਾਹਿਗੁਰੂ ਆਖ ਕੇ ਸਾਰਾ ਕਾਰਜ ਰਾਸ ਕਰੀ ਜਾਣਗੇ ਗਾੜੀ।
ਅੰਦਾਜ਼ਾ ਕਿੰਨਾ ਕੁ ਸਮਾਂ ਤੁਸੀਂ ਮੰਨ ਕੇ ਚੱਲਦੇ ਪਏ ਹੋ?
ਵੀਹ ਕੁ ਦਿਨ ਤੇ ਚਲੋ ਪੰਦਰਾਂ ਦਿਨ ਲੱਗਣਗੇ ਵਾਸਤੇ, ਜ਼ਿਆਦਾ ਲੱਗ।
ਤੇ ਅੱਜ ਪਾਣੀ ਦਾ ਪੱਧਰ ਵਧਿਆ ਜੀ?
ਅੱਜ ਵਧਿਆ ਦੋ ਫੁੱਟ ਵੱਧ ਗਿਆ ਮੇਰੇ ਹਿਸਾਬ ਨਾਲ, ਦੋ ਤਿੰਨ ਫੁੱਟ ਵਧਿਆ।
ਹੂੰ ਤੇ ਇਹ ਦਿੱਕਤ ਹੈ, ਇਹ ਦਿੱਕਤ ਹੈ ਜੀ ਜਿਹੜਾ ਪਾਣੀ ਦਾ ਪੱਧਰ ਵਧਿਆ।
ਹਾਂਜੀ, ਉਹ ਤਾਂ ਗਾੜੀ ਅਗਲੇ ਬੰਨੇ ਅਜਨਾਲੇ ਤੱਕ ਹੀ ਜਿਹੜਾ ਪਾਣੀ ਸਾਰਾ ਅੱਗੇ ਜਾ ਰਿਹਾ। ਸਾਡੇ ਸੇਵਾਦਾਰ ਪਹਿਲੋਂ ਪਿੱਛੇ ਪ੍ਰਸ਼ਾਦੇ ਵੀ ਵਰਤਾਏ ਉਹਨਾਂ, ਚਾਰ ਵੀ ਸਾਰਾ ਕੁਛ ਸੰਗਤ ਨੂੰ ਵਰਤਾਇਆ। ਫਿਰ ਉਹ ਸੰਗਤ ਨੇ ਇਹ ਕਿਹਾ ਵਾ ਵੀ ਚਾਰ ਪ੍ਰਸ਼ਾਦੇ ਤਾਂ ਬਹੁਤ ਸੰਗਤਾਂ ਲਿਆਉਣ ਡੀਆਂ ਵਾ, ਤੇ ਪਰ ਤੁਸੀਂ ਬੰਨ੍ਹ ਦੀ ਜੇ ਡੱਕ ਲਾਓ ਤੇ ਫਿਰ ਹੀ ਬਚਾਅ ਹੋ ਸਕਦਾ।
ਹੂੰ
ਪਾਣੀ ਦੇ ਪਿੱਛੋਂ ਤੁਰਿਆ ਆਉਣ ਡਿਆ ਵਾ, ਇਹਦਾ ਖਤਰਾ ਵਾ।
ਹੂੰ
ਜਿੱਦਾਂ ਹੁਣ ਪਹਿਲੋਂ ਪਾਣੀ ਟੁੱਟ ਕੇ ਗਿਆ ਵਾ, ਕਿੰਨਾ ਪਾਣੀ ਫਿਰ ਗਿਆ, ਹੁਣ ਗਾਂਹ ਫਿਰ ਪਾਣੀ ਜਾਣ ਡਿਆ ਵਾ, ਖਤਰੇ ਦਾ ਹੀ ਹੈ।
ਹੂੰ
ਜਿਹੜੇ ਝੋਨੇ ਆ ਉਹ ਖਰਾਬ ਹੋ ਗਏ ਬਹੁਤ ਜ਼ਿਆਦਾ, ਜ਼ਿਮੀਂਦਾਰਾਂ ਵਿਚਾਰਿਆਂ ਦੇ ਬਹੁਤ ਮੰਦਾ ਹਾਲ।
ਕੱਲਾ ਇੱਕੋ ਜਗ੍ਹਾ ਤੇ ਬੰਨ ਟੁੱਟਿਆ ਕਿ ਹੋਰ ਵੀ ਬਹੁਤ ਜਗ੍ਹਾ ਤੇ ਬੰਨ ਟੁੱਟੇ ਹੋਏ ਨੇ?
ਤੇ ਪਿੱਛੇ ਆਂਦੇ ਟੁੱਟਾ ਹੈ ਕਿ ਇੱਥੇ ਤਾਂ ਇਹੋ ਹੀ ਹੈ, ਇੱਥੋਂ ਤੋਂ ਗਾਂਹ ਪਤਾ ਨਹੀਂ ਅਗਲੇ ਬੰਨੇ ਫਿਰ ਉਹ ਵੱਢੀ ਉਹਨਾਂ ਤੁਸੀਂ ਜਦੋਂ ਆ ਪਿੰਡ ਡੁੱਬਣ ਲੱਗਾ ਵਾ, ਫਿਰ ਗਾਂਹ ਨੂੰ ਪਾਣੀ ਗਿਆ ਅਜਨਾਲੇ ਤਹਿਸੀਲ ਨੂੰ।
ਤੇ ਨਹੀਂ ਪਿੱਛੇ ਵੀ ਜਿਹੜਾ ਬੰਨ ਟੁੱਟਾ ਉਹਨੂੰ ਵੀ ਪੂਰਨ ਦਾ ਕੰਮ ਕੀਤਾ ਜਾਏਗਾ?
ਉਹ ਕਰਨਗੇ, ਉਹ ਤਾਂ ਵੇਖੋ ਸਰਕਾਰ ਕਰਦੀ ਕਿ ਜਾਂ ਕੋਈ ਕਾਰ ਸੇਵਾ ਵਾਲਾ ਇੱਥੇ ਜਾਂਦਾ, ਇਹ ਤਾਂ ਉੱਧਰ ਦੇ ਇਲਾਕੇ ਦੀ ਗੱਲ ਹੈ। ਇਹ ਤਾਂ ਸੰਗਤਾਂ ਨੇ ਸੰਯੋਗ ਦੇ ਨਾਲ ਉਹਨਾਂ ਕਿਹਾ ਵੀ ਸੰਯੋਗ ਦੇਵਾਂਗੇ, ਤੇ ਫਿਰ ਸੰਗਤਾਂ ਨੇ ਬਾਬੇ ਨੇ ਇੱਥੇ ਮੋਰਚਾ ਲਾ ਤਾ।
ਤੇ ਸਰਕਾਰ ਆਈ ਹੈ, ਸਰਕਾਰ ਤੁਹਾਡਾ ਸਾਥ ਦੇ ਰਹੀ?
ਸਰਕਾਰ ਕੱਲ੍ਹ ਦੀ ਤੇ ਨਹੀਂ ਆਈ, ਤੇ ਆਉਣ ਵਾਲੇ ਸਮੇਂ 'ਚ ਭਾਵੇਂ ਆਵੇ, ਹੁਣ ਕੱਲ੍ਹ ਤੱਕ ਸ਼ਾਇਦ ਆਉਣ।
ਕਹਿ ਨਹੀਂ ਸਕਦੇ ਵੀ ਇਹ ਮਾੜੀ ਹੈ ਜਾਂ ਕੋਈ ਸਰਕਾਰ ਚੰਗੀ ਆ, ਜਾਂ ਸਾਰੇ ਆਪੋ ਆਪਣੀ ਜਗ੍ਹਾ 'ਤੇ ਜਿਹੜੇ ਜਿਹੜੇ ਜਿੱਦਾਂ ਹੁਣ ਲਾ ਲਓ ਕਾਰ ਸੇਵਾ ਵਾਲੇ ਲਾ ਲਓ, ਟਕਸਾਲ ਵਾਲੇ ਲਾ ਲਓ, ਨਿਹੰਗ ਸਿੰਘ ਲਾ ਲਓ, ਸਾਰੇ ਜਥੇਬੰਦੀਆਂ ਨੇ ਇਸ ਹੜ੍ਹ ਦੇ ਵਿੱਚ ਸਾਰੇ ਇਲਾਕੇ ਨੂੰ ਸਹਿਯੋਗ ਦਿੱਤਾ, ਹਰ ਇੱਕ ਸ਼ੈ ਉਹਨਾਂ ਨਾਲ ਪਾਈ ਹੈ।
ਪਰ ਸਭ ਤੋਂ ਵੱਡੀ ਸੇਵਾ ਤੇ ਇਸ ਵੇਲੇ ਇੱਥੇ ਹੈ ਨਾ, ਕਿਉਂਕਿ ਪਾਣੀ ਨੂੰ ਰੋਕਿਆ ਜਾਵੇ।
ਹਾਂਜੀ ਹਾਂਜੀ
ਜੇ ਪਾਣੀ ਹੋਰ ਆਈ ਜਾਏਗਾ ਤੇ ਅੱਗੇ ਜੇ ਲੰਗਰ ਪ੍ਰਸ਼ਾਦਾ ਵਰਤਾਈ ਜਾਓਗੇ ਤਾਂ ਉਹਦਾ ਫਾਇਦਾ ਕੋਈ ਨਹੀਂ ਹੋਏਗਾ।
ਹਾਂਜੀ, ਜੋ ਅਠਾਸੀ ਦਾ ਹੜ੍ਹ ਆਇਆ ਸੀ ਉਦੋਂ ਵੀ ਬਾਬਾ ਜੀ ਬਾਬਾ ਹਜ਼ਾਰਾ ਸਿੰਘ ਜੀ ਉਦੋਂ ਜੀਂਦੇ ਸੀ, ਉਹਨਾਂ ਨੇ ਬੜਾ ਪ੍ਰਬੰਧ ਕਰਕੇ ਸਾਰੇ ਇਲਾਕੇ ਨੂੰ ਕਣਕ ਵੀ ਵੰਡੀ ਸੀ, ਰਾਸ਼ਨ ਪਾਣੀ ਵੀ ਵੰਡਿਆ ਸੀ ਬਾਬੇ ਲੱਖਾ ਹੋਂ ਬਾਬਾ ਹਜ਼ਾਰਾ ਸਿੰਘ ਨੇ। ਹੁਣ ਬਾਬਾ ਸਤਨਾਮ ਸਿੰਘ ਜੀ ਬੰਨ੍ਹ ਵਾਸਤੇ ਅਰਦਾਸਾਂ ਬੇਨਤੀਆਂ ਕਰਤੀਆਂ ਉਹਨਾਂ ਨੇ, ਵੇਖੋ ਸੰਗਤ ਦੇ ਸੰਯੋਗ।
ਤੇ ਉਹਨਾਂ ਦੀ ਸੇਵਾ ਚੱਲਦੀ ਰਹੇਗੀ ਜੀ।
ਹਾਂਜੀ ਹਾਂਜੀ, ਚੱਲੇਗੀ ਜੀ ਸੰਗਤ ਦੇ ਸੰਯੋਗ
ਹਾਂ, ਮਤਲਬ ਹੁਣ ਸੰਗਤ ਅਗਰ ਵੱਧ ਆਉਂਦੀ ਹੈ ਤੇ ਜਲਦੀ ਪੂਰਿਆ ਜਾਏਗਾ।
ਜਲਦੀ ਪੂਰੇ ਜਾਏਗਾ।
ਤਾਂ ਬਿਲਕੁਲ ਤਸਵੀਰ ਦਿਖਾ ਰਹੇ ਹਾਂ। ਤੇ ਬਾਬਾ ਜੀ, ਇਹ ਅਗਰ ਜਿਹੜਾ ਦਰਖਤ ਹੈ, ਇਹਨੂੰ ਇਹਦੇ ਨਾਲ ਕੀ ਫਰਕ ਪੈਂਦਾ?
ਇਹਦੇ ਨਾਲ ਫਰਕ ਇਹ ਵੀ ਅਲੱਗ ਅਲੱਗ ਹੁਣ ਆਹ ਜਿਹੜੀ ਖਿੱਚ ਪੈਣ ਡਈ, ਉੱਧਰੋਂ ਪਾਣੀ ਪੈਣ ਡਿਆ, ਥੋੜ੍ਹਾ ਜਿਹਾ ਘੱਟ ਗਿਆ, ਉਹ ਵੇਖੋ ਅੱਗੇ ਚਲੇ ਗਿਆ।
ਬਿਲਕੁਲ, ਹਾਂਜੀ।
ਅੱਗੇ ਇੱਥੋਂ ਐਂ ਪੈਣ ਡਿਆ ਸੀ, ਹੁਣ ਉਹ ਗਾੜੀ ਚਲੇ ਗਿਆ ਵਾ।
ਹੂੰ।
ਇੱਦਾਂ ਹੀ ਆ ਹੁਣ ਸੁੱਟੀ ਜਾਵਾਂਗੇ ਗਾਂਹ ਤੁਰੇ ਜਾਵਾਂਗੇ, ਸੁੱਟੀ ਜਾਵਾਂਗੇ ਤੇ ਤੁਰੇ ਜਾਵਾਂਗੇ। ਫਿਰ ਬਾਬਾ ਜੀ ਕਹਿੰਦੇ ਉਹ ਜਾਲ ਲਿਆਉਂਦੇ ਜਿਹੜੇ ਉਹ ਤਾਰਾਂ ਵਾਲੇ ਆ, ਉਹ ਅੱਗੇ ਲਾ ਕੇ ਨਾਲ ਮਿੱਟੀ ਲਾ ਕੇ ਤੇ ਫਿਰ ਉਹਦੇ ਨਾਲ ਤਾਂ ਉਚਾਈ ਦੇ ਨਾਲ ਉੱਪਰ ਉਹਦੇ
ਤੇ ਬਾਬਾ ਜੀ, ਇਹਦਾ ਖਰਚ ਕਿੰਨਾ ਕੁ ਆਏਗਾ, ਕੁਛ ਹੈ ਅੰਦਾਜ਼ਾ ਜੀ ਕੋਈ?
ਖਰਚ ਕਾਰ ਸੇਵਾ ਦੇ ਖੁੱਲ੍ਹੇ ਹੀ ਹੁੰਦੇ ਆ।
ਅੱਛਾ ਜੀ,
ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨਾ ਲੱਗ ਗਿਆ ਆ ਗਿਆ ਉਹਨਾਂ ਲਾਈ ਜਾਣਾ। ਇਹਨਾਂ ਇਹਨਾਂ ਕੋਈ ਗਿਣਤੀ ਥੋੜ੍ਹੀ ਆ ਜਾਂ ਕੋਈ ਮੋਦੀ ਨੂੰ ਕੋਈ ਹਿਸਾਬ ਦੇਣਾ ਇਹਨਾਂ ਨੂੰ
ਬੋਲੇ
ਜਾਂ ਸਰਕਾਰ ਨੂੰ ਹਿਸਾਬ ਦੇਣਾ ਕੋਈ।
ਠੀਕ ਹੈ,
ਫਿਰ ਇਹ ਤਾਂ ਕਿੰਨੀਆਂ ਸੰਗਤਾਂ ਮਗਰ ਚਾਹੁਣ ਡਈਆਂ, ਆਉਣ ਡਈਆਂ ਬੰਨ੍ਹ ਵਾਸਤੇ, ਸੇਵਾ ਦੇਣ ਵਾਸਤੇ। ਕਿੰਨਾ ਮਹਾਰਾਜ ਨੇ ਵਸਣਾ ਗੁਰੂ ਨਾਨਕ ਪਾਤਸ਼ਾਹ ਨੇ ਸਾਰਿਆਂ ਦੇ ਮਨ ਦੇ ਵਿੱਚ।
ਪਰ ਸਰਕਾਰ ਦਾ ਕੋਈ ਸਹਿਯੋਗ ਨਹੀਂ ਹੈ।
ਸੰਜਾ ਇਹਦੇ ਤੇ ਨਹੀਂ ਹੈਗਾ, ਸ਼ਾਇਦ ਆ ਜੇ ਕੱਲ੍ਹ ਨੂੰ, ਮੈਂ ਕਹਿ ਨਹੀਂ ਸਕਦਾ, ਮੈਂ ਇਹ ਨਹੀਂ ਤਾਂ ਹੈ ਨਹੀਂ ਆ, ਹੋ ਸਕਦਾ ਕੱਲ੍ਹ ਨੂੰ ਆ ਜਾਣ ਵੀ ਬਾਬਾ ਜੀ ਦਾ ਸਹਿਯੋਗ ਦਈਏ।
ਹਾਂ, ਹੂੰ ਹੂੰ
ਜਿੱਦਾਂ ਜਥੇਦਾਰ ਡੱਲੇ ਸਾਹਿਬ ਪ੍ਰਧਾਨ ਸਾਹਿਬ ਵੀ ਪਿੱਛੇ ਬੈਠੇ, ਉਹ ਵੀ ਆਏ ਨੇ ਵੀ ਬਾਬਾ ਜੀ ਨੂੰ ਕਹਿਣ ਡੇ ਵੀ ਦੱਸੋ ਜੋ ਸੇਵਾ ਵਾ।
ਹੂੰ
ਇਸੇ ਤਰ੍ਹਾਂ ਵੀ ਆ ਨੂੰ ਤਾਂ ਸਾਰੇ ਹੀ ਆਉਣਾ ਹੁਣ ਇੱਥੇ, ਕਿਉਂ ਵੀ ਇੱਥੇ ਕਾਰ ਸੇਵਾ ਸ਼ੁਰੂ ਹੋ ਗਈ ਹੈ।
ਬਿਲਕੁਲ। ਤਾਂ ਸੇਵਾ ਸੇਵਾ ਕਰਾਓਗੇ, ਸ਼ੁਰੂ ਕਰੋਗੇ ਜੀ?
ਜਿੱਥੇ ਕਾਰ ਸੇਵਾ ਸ਼ੁਰੂ ਹੋ ਗਈ ਹੈ, ਆ ਕਰੋ ਸੇਵਾ।
ਸ਼ੁਰੂ ਕਰੋ ਜੀ ਸੇਵਾ। ਤਾਂ ਲਗਾਤਾਰ ਤੁਸੀਂ ਵੇਖ ਰਹੇ ਸਕਦੇ ਹੋ ਇਸ ਵੇਲੇ ਲਗਾਤਾਰ ਤੋੜੇ ਇਸ ਵੇਲੇ ਮਿੱਟੀ ਦੇ ਜਿਹੜੇ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ।
ਜਿੱਥੇ
ਤਾਂ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੀ ਸੇਵਾ ਚਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੋੜੇ ਜਿਹੜੇ ਲਾ ਕੇ ਜਿਹੜਾ ਹੈ ਇੱਥੇ ਸੰਗਤਾਂ ਨੂੰ ਇੱਕ ਰਾਹਤ ਦਿੱਤੀ ਗਈ ਹੈ। ਤਾਂ ਇਸ ਨੂੰ ਪੂਰਨ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਪੂਰੇ ਨੇ
ਮੈਂ ਨਾ ਪੂਰੇ ਜਨਕਾਰੇ ਚੱਲਣ ਡੇ ਹੈਗੇ, ਸਵੇਰ ਦੇ ਜਨਕਾਰਿਆਂ ਨੇ ਵੱਜ ਜਾਣਾ ਇਹ ਇਹ ਜਨਕਾਰੇ ਨੇ ਵੱਜ ਜਾਣਾ ਜਿੰਨੇ ਜਨਕਾਰੇ ਵੱਜਣ ਡੇ।
ਤਾਂ ਤੁਸੀਂ ਚੜ੍ਹਦੀ ਕਲਾ ਦੇ ਪ੍ਰਤੀਕ ਨੇ ਜਕਾਰੇ। ਤਾਂ ਇੱਥੇ ਇਸ ਵੇਲੇ ਜਕਾਰੇ ਛੱਡ ਕੇ ਜਿਹੜਾ ਹੈ ਇੱਥੇ ਕੰਮ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ, ਔਰ ਇਸ ਜਗ੍ਹਾ ਤੇ ਆਉਣ ਦਾ ਮਕਸਦ ਸਾਡਾ ਇਹ ਸੀ ਕਿ ਅਸੀਂ ਤੁਹਾਨੂੰ ਰਿਐਲਿਟੀ ਦੱਸ ਸਕੀਏ ਕਿ ਆਖਿਰਕਾਰ ਮੁਸ਼ਕਲ ਕੀ ਹੈ, ਕਿਸ ਤਰੀਕੇ ਦੇ ਨਾਲ ਇੱਥੇ ਸਾਰਾ ਮਸਲਾ ਪਿਆ। ਹਾਂ, ਹੁਣ
ਮੁਸ਼ਕਲ ਤੇ ਕੋਈ ਨਹੀਂ ਗੀ। ਆ ਕੈਮਰੇ ਗਾੜੀ ਕਰਨਾ ਫਿਰ
ਹਾਂ ਜੀ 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 ਜੀ
ਇੱਧਰ ਨੂੰ ਘੁਮਾ।
ਸੇਵਾ ਦੀ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ ਤੇ ਇੱਥੇ ਜਿਹੜਾ ਹੈ ਸੰਗਤ ਹੋਰ ਵੀ ਨੇ। ਹਾਂਜੀ ਬਾਬਾ ਜੀ, ਫਿਰ ਜੋਸ਼ ਪੂਰਾ ਜੀ?
ਜੋਸ਼ ਵਾਹਿਗੁਰੂ ਜੀ ਪੂਰਾ ਜੀ। ਕਾਰ ਸੇਵਾ ਗੁਰੂ ਕੇ ਬਾਗ ਵੱਲੋਂ ਸੇਵਾ ਚੱਲਦੀ ਪਈ ਆ। ਸਾਧੂ ਸੰਤਾਂ ਦੀ ਕਿਰਪਾ ਦੇ ਨਾਲ ਇਹ ਜਿਹੜਾ ਬੰਨ ਇਹ ਬੰਨਾਂਗੇ, ਉਹਨਾਂ ਦੇ ਮਹਾਰਾਜ ਦੀ ਕਿਰਪਾ ਵਾ। ਮੈਂ ਮੀਡੀਆ ਰਾਹੀਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਵੀ ਜਿਹੜੇ ਕਾਰ ਸੇਵਾ ਨੂੰ ਕਹਿ ਦਿੰਦੇ ਬੋਰੀਆਂ ਭਰਦੇ ਆ, ਪਰ ਇਹ ਗੱਲ ਮੈਂ ਦੱਸਣਾ ਚਾਹੁੰਦਾ ਵੀ ਆ ਬੋਰੀਆਂ ਜੇ ਭਰਦੇ ਤੇ ਬੰਨ ਵੀ ਅੱਜ ਕਾਰ ਸੇਵਾ ਨੇ ਲਾਇਆ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਤੱਕ ਪਹੁੰਚਿਆ।
ਆਪ ਦਾ ਵੀ ਆਂਦੀ ਹੈ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਦਿੰਦੇ ਨੇ। ਤਾਂ ਇਹ ਤਸਵੀਰ ਇੱਕ ਅਲੱਗ ਹੈ ਤਾਂ ਜੋ ਤੁਹਾਨੂੰ ਦਿਖਾਇਆ ਹੈ। ਤਾਂ ਅੱਜ ਅਸੀਂ ਤੁਹਾਨੂੰ ਗਰਾਊਂਡ ਰਿਐਲਿਟੀ ਤੇ ਲੈ ਕੇ ਆਏ ਹਾਂ ਕਿ ਆਖਿਰਕਾਰ ਇਹ ਪਾਣੀ ਆਇਆ ਕਿੱਥੋਂ, ਕਿਸ ਤਰੀਕੇ ਦੇ ਨਾਲ ਸਾਰੇ ਲੋਕ ਇੱਥੋਂ ਪ੍ਰਭਾਵਿਤ ਹੋਏ ਤੇ ਕਿਵੇਂ ਹੁਣ ਉਸ ਦੀ ਕਾਰ ਸੇਵਾ ਕੀਤੀ ਜਾ ਰਹੀ ਹੈ। ਤਾਂ ਸਰਕਾਰ ਦਾ ਨੁਮਾਇੰਦਾ ਹਾਲੇ ਨਜ਼ਰ ਨਹੀਂ ਆ ਰਿਹਾ ਹੈ, ਲੇਕਿਨ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਦੀ ਸੇਵਾ ਦੀ ਸ਼ੁਰੂਆਤ ਅੱਜ ਇੱਥੇ ਕਰ ਦਿੱਤੀ ਗਈ ਹੈ। ਤਾਂ ਤਕਰੀਬਨ ਦੋ ਸੌ ਮੀਟਰ ਦਾ ਪਾਰ ਹੈ, ਤਾਂ ਇਸ ਨੂੰ ਪਾੜ ਨੂੰ ਭਰਨ ਦਾ ਕੰਮ ਕੀਤਾ ਜਾ ਰਿਹਾ ਹੈ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, Ajnala, Amritsar.